ਕਿ Diljit Dosanjh ਨੇ ਉਸ ਵਿਅਕਤੀ ਦੇ ਪੈਰਾਂ ਨੂੰ ਹੱਥ ਲਾਇਆ ਜਿਹਨੇ ਉੱਨੀ ਸੌ ਚੁਰਾਸੀ ਕਤਲੇਆਮ ਦੇ ਵਿੱਚ ਇੱਕ ਰੋਲ ਅਦਾ ਕੀਤਾ ਹੈ। ਸਿੱਖ ਕਤਲੇਆਮ ਦੇ ਹਰ ਪੀੜਤ, ਵਿਧਵਾ ਅਤੇ ਅਨਾਥ ਦਾ ਅਪਮਾਨ ਕੀਤਾ Diljit Dosanjh ਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾ ਕੇ। Diljit Dosanjh ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ। ਇੱਕ ਨਵੰਬਰ ਨੂੰ ਜਿਹੜਾ Diljit Dosanjh ਦਾ ਇਹ ਪ੍ਰੋਗਰਾਮ ਹੋਣ ਵਾਲਾ ਸੀ, ਉਹਨਾਂ ਦਾ ਕਨਸਰਟ ਹੋਣ ਵਾਲਾ ਸੀ, ਉਹਦਾ ਵਿਰੋਧ ਕੀਤਾ ਔਰ ਉਸ ਦਾ ਬਾਈਕਾਟ ਕਰਨ ਦੇ ਲਈ ਕਿਹਾ ਹੈ। Diljit Dosanjh ਦੇ ਵੱਲੋਂ ਇੱਕ ਹੋਰ ਆਪਣਾ ਜਿਹੜਾ ਟੂਰ ਹੈ ਉਹ ਕੀਤਾ ਜਾ ਰਿਹਾ ਔਰ ਉਸ ਟੂਰ ਤੋਂ ਪਹਿਲਾਂ ਇੱਕ ਸ਼ੋਅ ਹੋਇਆ, ਅਗਲਾ ਸ਼ੋਅ ਜਿਹੜਾ ਇੱਕ ਨਵੰਬਰ ਨੂੰ ਹੋਣਾ ਹੈ ਆਸਟ੍ਰੇਲੀਆ ਦੇ ਵਿੱਚ। ਉਸ ਤੋਂ ਪਹਿਲਾਂ Diljit Dosanjh ਨੂੰ ਸਿੱਖਸ ਫॉर ਜਸਟਿਸ ਦੇ ਮੁਖੀ gurpatwant singh pannu ਦੇ ਵੱਲੋਂ ਧਮਕੀ ਦਿੱਤੀ ਗਈ ਹੈ। ਅਕਸਰ Diljit Dosanjh ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਆਪਣੀ ਕਿਸੇ ਫਿਲਮ ਨੂੰ ਲੈ ਕੇ, ਆਪਣੇ ਕਿਸੇ ਗਾਣੇ ਨੂੰ ਲੈ ਕੇ ਜਾਂ ਫਿਰ ਆਪਣੇ ਕਿਸੇ ਲਾਈਵ ਕਨਸਰਟ ਨੂੰ ਲੈ ਕੇ ਹਮੇਸ਼ਾ ਉਹ ਚਰਚਾ ਦਾ ਵਿਸ਼ਾ ਰਹਿੰਦੇ ਨੇ ਕਿ ਹੁਣ ਦਿਲਜੀਤ ਦਾ ਅਗਲਾ ਸ਼ੋਅ ਕਿੱਥੇ ਹੋਏਗਾ, ਦਿਲਜੀਤ ਨੇ ਆਪਣੇ ਸ਼ੋਅ ਦੇ ਵਿੱਚ ਕੀ ਕਹਿ ਦਿੱਤਾ, ਦਿਲਜੀਤ ਨੇ ਆਪਣੇ ਸ਼ੋਅ ਦੇ ਵਿੱਚ ਕੀ ਕੁਛ ਐਸਾ ਕਰ ਦਿੱਤਾ ਜਿਹੜਾ ਫਿਰ ਤੋਂ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਪਰ ਅੱਜ ਵੀ Diljit Dosanjh ਫਿਰ ਤੋਂ ਚਰਚਾ ਦਾ ਵਿਸ਼ਾ ਬਣੇ ਨੇ, ਪਰ ਚਰਚਾ ਦਾ ਵਿਸ਼ਾ Diljit Dosanjh ਨਹੀਂ, Diljit Dosanjh ਨੂੰ ਦਿੱਤੀ ਗਈ ਉਹ ਧਮਕੀ ਹੈ, ਜਿਸ ਕਰਕੇ Diljit Dosanjh ਚਰਚਾ ਦਾ ਵਿਸ਼ਾ ਬਣ ਗਏ ਨੇ। Diljit Dosanjh ਦੇ ਵੱਲੋਂ ਇੱਕ ਹੋਰ ਆਪਣਾ ਜਿਹੜਾ ਟੂਰ ਹੈ ਉਹ ਕੀਤਾ ਜਾ ਰਿਹਾ ਔਰ ਉਸ ਟੂਰ ਤੋਂ ਪਹਿਲਾਂ ਇੱਕ ਸ਼ੋਅ ਹੋਇਆ, ਅਗਲਾ ਸ਼ੋਅ ਜਿਹੜਾ ਇੱਕ ਨਵੰਬਰ ਨੂੰ ਹੋਣਾ ਹੈ ਆਸਟ੍ਰੇਲੀਆ ਦੇ ਵਿੱਚ। ਉਸ ਤੋਂ ਪਹਿਲਾਂ Diljit Dosanjh ਨੂੰ ਸਿੱਖਸ ਫॉर ਜਸਟਿਸ ਦੇ ਮੁਖੀ gurpatwant singh pannu ਦੇ ਵੱਲੋਂ ਧਮਕੀ ਦਿੱਤੀ ਗਈ ਹੈ ਔਰ ਧਮਕੀ ਦੇ ਕੇ Diljit Dosanjh ਦੇ ਬਾਈਕਾਟ ਕੀਤਾ। ਇੱਕ ਨਵੰਬਰ ਨੂੰ ਜਿਹੜਾ Diljit Dosanjh ਦਾ ਇਹ ਪ੍ਰੋਗਰਾਮ ਹੋਣ ਵਾਲਾ ਸੀ, ਉਹਨਾਂ ਦਾ ਕਨਸਰਟ ਹੋਣ ਵਾਲਾ ਸੀ, ਉਹਦਾ ਵਿਰੋਧ ਕੀਤਾ ਔਰ ਉਸ ਦਾ ਬਾਈਕਾਟ ਕਰਨ ਦੇ ਲਈ ਕਿਹਾ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇੱਕ ਬੇਨਤੀ ਲਾ ਦਿੱਤੀ ਹੈ ਕਿ Diljit Dosanjh ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ। ਹੁਣ ਕਾਰਨ ਕੀ ਹੈ? ਕਾਰਨ ਇਹ ਹੈ ਕਿ K B C ਕੌਣ ਬਣੇਗਾ ਕਰੋੜਪਤੀ ਦਾ ਸਤਾਰਵਾਂ ਸੀਜ਼ਨ ਚੱਲ ਰਿਹਾ। ਉਸ ਸੀਜ਼ਨ ਦੇ ਵਿੱਚ Diljit Dosanjh ਨੂੰ ਬੁਲਾਇਆ ਗਿਆ ਸੀ ਐਜ਼ ਏ ਗੈਸਟ ਦੇ ਤੌਰ ਦੇ ਉੱਤੇ। Diljit Dosanjh ਉੱਥੇ ਗਏ ਔਰ Diljit Dosanjh ਨੇ ਜਾਂਦੇ ਹੀ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾਇਆ। ਜਦੋਂ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਗਾਇਆ ਤੇ ਉਸ ਤੋਂ ਬਾਅਦ ਸਿੱਖਸ ਫॉर ਜਸਟਿਸ ਦਾ ਜਿਹੜਾ ਆਗੂ ਹੈ ਉਸ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਕਿ Diljit Dosanjh ਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਕਿਉਂ ਲਾਇਆ, ਉਹਦੇ ਪੈਰੀ ਹੱਥ ਕਿਉਂ ਲਾਇਆ ਹੈ। ਉਹਦਾ ਕਾਰਨ ਉਹਨਾਂ ਨੇ ਦੱਸਿਆ ਕਿ Diljit Dosanjh ਨੇ ਉਸ ਵਿਅਕਤੀ ਦੇ ਪੈਰਾਂ ਨੂੰ ਹੱਥ ਲਾਇਆ ਜਿਹਨੇ ਉੱਨੀ ਸੌ ਚੁਰਾਸੀ ਕਤਲੇਆਮ ਦੇ ਵਿੱਚ ਇੱਕ ਰੋਲ ਅਦਾ ਕੀਤਾ ਹੈ। ਮਤਲਬ ਗੁਰਪਤਵੰਤ ਪੰਨੂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਦਲਜੀਤ ਦਾ ਦਲਜੀਤ ਦੇ ਵੱਲੋਂ ਅਮਿਤਾਭ ਬੱਚਨ ਦਾ ਸਨਮਾਨ ਕਰਨਾ ਉਸ ਬਰਾਬਰ ਹੈ, ਕਿਉਂਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਦੇ ਹਰ ਪੀੜਤ, ਵਿਧਵਾ ਅਤੇ ਅਨਾਥ ਦਾ ਅਪਮਾਨ ਕੀਤਾ Diljit Dosanjh ਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾ ਕੇ, ਕਿਉਂਕਿ ਉਹਨਾਂ ਨੇ ਕਿਹਾ ਕਿ ਜਨਤਕ ਤੌਰ ਦੇ ਉੱਤੇ ਉਸ ਉਸ ਟਾਈਮ ਦੀ ਜਿਹੜੀ ਭਾਰਤੀ ਭੀੜ ਸੀਗੀ, ਅਮਿਤਾਭ ਬੱਚਨ ਦੇ ਵੱਲੋਂ ਇਹ ਕਿਹਾ ਗਿਆ ਸੀ ਇਕੱਤੀ ਦਸੰਬਰ ਉੱਨੀ ਸੌ ਚੁਰਾਸੀ ਨੂੰ ਕਿ ਖੂਨ ਦਾ ਬਦਲਾ ਖੂਨ ਵਰਗਾ ਨਸਲਕੁਸ਼ੀ ਦਾ ਜਿਹੜਾ ਨਾਰਾ ਹੈ ਉਹ ਅਮਿਤਾਭ ਬੱਚਨ ਦੇ ਵੱਲੋਂ ਦਿੱਤਾ ਗਿਆ ਸੀ, ਇਹਨਾਂ ਦੇ ਵੱਲੋਂ ਮਤਲਬ ਦਿੱਤਾ ਗਿਆ ਸੀ। ਇਸ ਕਰਕੇ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਔਰ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ ਕਿ ਇੱਕ ਨਵੰਬਰ ਨੂੰ Diljit Dosanjh ਦਾ ਜਿਹੜਾ ਸ਼ੋਅ ਹੈ ਉਹਦਾ ਬਾਈਕਾਟ ਕੀਤਾ ਗਿਆ ਔਰ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਇੱਕ ਨਵੰਬਰ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਉਸ ਦਿਨ ਨੂੰ ਨਸਲਕੁਸ਼ੀ ਯਾਦਗਾਰੀ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਹੁਣ ਇੱਕ ਪਾਸੇ ਸਿੱਖ ਕੌਮ ਜਿਹੜੀ ਹੈ ਉਹ ਸਿੱਖ ਨਸਲਕੁਸ਼ੀ ਯਾਦਗਾਰੀ ਦਿਵਸ ਦੇ ਰੂਪ ਦੇ ਵਿੱਚ ਮਨਾ ਰਹੀ ਹੈ ਇੱਕ ਨਵੰਬਰ ਨੂੰ, ਔਰ ਉਸੇ ਦਿਨ Diljit Dosanjh ਦਾ ਜਿਹੜਾ ਕਨਸਰਟ ਹੈ ਇਸ ਕਰਕੇ ਵੀ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪਰ ਵਿਰੋਧ ਦੀ ਚਰਚਾ ਬਾਅਦ ਦੇ ਵਿੱਚ ਸ਼ੁਰੂ ਹੋਈ ਹੈ ਜਦੋਂ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਗਾਇਆ Diljit Dosanjh ਨੇ। ਹੁਣ Diljit Dosanjh ਦੇ ਵੱਲੋਂ ਪੈਰਾਂ ਨੂੰ ਹੱਥ ਲਗਾਉਣ ਤੋਂ ਬਾਅਦ ਹੁਣ Diljit Dosanjh ਦੇ ਉੱਪਰ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ Diljit Dosanjh ਨੂੰ ਆਪਣਾ ਜਿਹੜਾ ਕਨਸਰਟ ਹੈ ਉਹ ਉਹਦਾ ਬਾਈਕਾਟ ਕਰੋ ਸਾਰੇ ਜਣੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇੱਕ ਬੇਨਤੀ ਕੀਤੀ ਗਈ ਹੈ, ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ, ਕਿ ਉਹਨਾਂ ਨੂੰ ਤਲਬ ਕੀਤਾ ਜਾਵੇ ਔਰ ਉਹਨਾਂ ਦੇ ਕੰਮਾਂ ਦੇ ਲਈ ਸਪਸ਼ਟੀਕਰਨ ਦੇਣ ਦੀ ਬੇਨਤੀ ਕੀਤੀ ਹੈ ਕਿ ਸਪਸ਼ਟੀਕਰਨ ਮੰਗੋ, ਇਹ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਕਿਉਂ ਲਾਇਆ, ਇੱਕ ਤਰੀਕ ਨੂੰ ਕਨਸਰਟ ਕਿਉਂ ਰੱਖਿਆ। ਸੋ ਹੁਣ ਇਸ ਕੇਸ ਦੇ ਵਿੱਚ ਅੱਗੇ ਕੁਝ ਕੀ ਕੁਝ ਹੁੰਦਾ ਹੈ ਉਹ ਦੇਖਣਾ ਹੋਏਗਾ। ਪਰ Diljit Dosanjh ਦੀਆਂ ਮੁਸ਼ਕਲਾਂ ਫਿਲਹਾਲ ਦੀ ਘੜੀ ਤੁਸੀਂ ਕਹਿ ਸਕਦੇ ਹੋ ਕਿ ਜ਼ਰੂਰ ਵਧੀਆਂ ਨੇ, ਕਿਉਂਕਿ ਜਦੋਂ ਕਨਸਰਟ ਹੁੰਦਾ ਹੈ ਕਿਸੇ ਦਾ ਉੱਥੇ ਬਹੁਤ ਸਾਰੀਆਂ ਟਿਕਟਾਂ ਵਿਕੀਆਂ ਹੋਈਆਂ ਹੁੰਦੀਆਂ ਨੇ ਔਰ ਉੱਥੇ ਬਹੁਤ ਸਾਰਾ ਐਸਾ ਐਸੇ ਲੋਕ ਹੁੰਦੇ ਨੇ ਜਿਹੜੇ ਇਨਵੋਲਵ ਹੁੰਦੇ ਨੇ ਔਰ ਉਹ ਸਾਰਾ ਕੁਝ ਖਰਾਬ ਹੋ ਜਾਂਦਾ ਜਦੋਂ ਇੱਕ ਤਰੀਕ ਨੂੰ ਹੁਣ ਬਾਈਕਾਟ ਦਾ ਕਹਿ ਦਿੱਤਾ ਹੈ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਉਸ ਜਿੱਥੇ ਇਹ ਕਨਸਰਟ ਹੋਣਾ ਦਿਲਜੀਤ ਦਾ ਉਹਦੇ ਬਾਹਰ ਅਸੀਂ ਰੈਲੀ ਵੀ ਕੱਢਾਂਗੇ, ਮਤਲਬ ਡਰ ਦਾ ਮਾਹੌਲ ਵੀ ਹੈ ਇਸ ਮੌਕੇ ਦੇ ਉੱਤੇ। ਹੁਣ Diljit Dosanjh ਦੇ ਵੱਲੋਂ ਅਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਆਈ ਹੈ, ਪਰ ਉਹਨਾਂ ਦੀ ਪ੍ਰਤੀਕਿਰਿਆ ਦੀ ਵੀ ਉਡੀਕ ਰਹੇਗੀ ਕਿ Diljit Dosanjh ਇਸ ਮਾਮਲੇ ਦੇ ਵਿੱਚ ਕੀ ਜਵਾਬ ਦਿੰਦੇ ਨੇ।